ਜਿਵੇਂ ਤੁਹਾਨੂੰ ਪਤਾ ਹੈ ਕਿ ਜਿਹੜੀ ਸਾਡੀ ਡਰਾਈਵ ਅਗੇਂਸਟ ਡਰੱਗਸ ਦੇ ਜਿਹੜੀ ਚੱਲ ਰਹੀ ਹੈ, ਸਾਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ, ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਹੈਗੀ ਹੈ ਇੱਕ ਵੱਖਰੀ ਤੇ ਵੱਡੇ ਤੌਰ ਤੇ ਇੱਕ ਐਗਜ਼ੈਂਪਲਰੀ ਮੁਹਿੰਮ ਜਿਹੜੀ ਸਟਾਰਟ ਕੀਤੀ ਗਈ ਹੈ। ਸਾਡੇ ਮਾਨਯੋਗ ਡਿਪਟੀ ਸੀਐਮ, ਸਾਡੇ ਹੋਮ ਮਿਨਿਸਟਰ ਸਾਹਿਬ ਵੱਲੋਂ ਜਿਹੜੀਆਂ ਇਹਦੇ ਸੰਬੰਧੀ ਸਾਨੂੰ ਗਾਈਡਲਾਈਨਸ ਦਿੱਤੀਆਂ ਗਈਆਂ ਕਿ ਕਿਸ ਤਰੀਕੇ ਦੇ ਨਾਲ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਕਾਬੂ ਪਾਉਣਾ ਹੈ। ਉਸ ਲੜੀ ਦੇ ਤਹਿਤ ਜਿਹੜੀ ਹੈਗੀ ਆ ਸਾਡੇ ਡਿਸਟ੍ਰਿਕਟ ਪੁਲਿਸ ਜਿਹੜੀ tarn taran ਵੱਲੋਂ ਸਾਡੇ ਅਸੀਂ ਆ ਕੇ ਸਾਰਿਆਂ ਨੂੰ ਬਰੀਫ ਕੀਤਾ ਗਿਆ ਐਂਡ ਇਹਦੇ ਵਿੱਚ ਐਸਪੀ ਮਿਸਟਰ ਜਗਜੀਤ ਸਿੰਘ ਵਾਲੀਆ, ਇਹਦੇ ਵਿੱਚ ਸਾਡੇ ਜਿਹੜੇ ਇੱਕ ਨਾਰਕੋਟਿਕ ਦੇ ਸਾਡੇ ਹੈਗੇ ਨੇ ਸੈੱਲ ਬਣੇ ਹੋਏ ਨੇ, ਉਹਨਾਂ ਨੂੰ ਵੀ ਵਾਚ ਕਰਦੇ ਆ, ਸਾਰਾ ਸੁਪਰਵਾਈਜ਼ ਕਰਦੇ ਆ। ਤਾਂ ਇਹਨਾਂ ਦੇ ਨਾਲ ਡੀਐਸਪੀ ਜਿਹੜੇ ਹੈਗੇ ਸਾਡੇ ਸਿਟੀ ਡੀਐਸਪੀ ਡੀ ਐਂਡ ਸਾਡੇ ਜਿਹੜੇ ਸੀਆਈਏ ਐਂਡ ਪਲੱਸ ਸਾਡੇ ਜਿਹੜੇ ਇੱਕ ਜਿਹਦੇ ਵਿੱਚ ਅੱਛਾ ਜਿਨ੍ਹਾਂ ਨੇ ਕੰਮ ਕੀਤਾ ਏਐਸਆਈ ਹਰਪਾਲ ਸਿੰਘ ਐਂਡ ਸਾਡੇ ਐਸਐਚਓ ਸਿਟੀ tarn taran, ਇਹ ਸਾਰੇ ਜਿਹੜਿਆਂ ਨੂੰ ਬਰੀਫ ਕੀਤਾ ਐਂਡ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਜਿਹੜੀ ਇਸ ਦੇ ਉੱਤੇ ਵਰਕਆਊਟ ਕੀਤਾ। ਇਹਦੇ ਵਿੱਚ 2 ਵਿਅਕਤੀਆਂ ਨੂੰ ਅਸੀਂ ਜਿਹੜਾ ਅਰੈਸਟ ਕੀਤਾ, ਜਿਨ੍ਹਾਂ ਤੋਂ 15 kg ਦੀ ਜਿਹੜੀ ਓਪੀਐਮ ਹੈ ਇਹਨਾਂ ਤੋਂ ਰਿਕਵਰ ਕੀਤੀ ਆ। ਜਿਹੜੀ ਬੇਸਿਕ ਮੁੱਢਲੀ ਪੁੱਛਗਿੱਛ ਤੋਂ ਪਾਇਆ ਗਿਆ ਕਿ ਇਹ ਜਿਹੜੀ ਓਪੀਐਮ ਹੈਗੀ ਆ, ਅਫੀਮ ਹੈਗੀ ਆ, ਰਾਜਸਥਾਨ ਏਰੀਆ ਦੇ ਵਿੱਚੋਂ ਲੈ ਕੇ ਆਉਂਦੇ ਸੀ। ਇਹਨਾਂ ਦੇ ਬੈਕਵਰਡ ਐਂਡ ਜਿਹੜੇ ਫਾਰਵਰਡ ਜਿਹੜੇ ਲਿੰਕੇਜ ਹੈਗੇ ਨੇ, ਕਿੱਥੋਂ ਲੈ ਕੇ ਆਉਂਦੇ ਸੀ, ਕਿੱਥੇ ਐਗਜ਼ੈਕਟਲੀ ਇਹਨਾਂ ਨੇ ਕਿੱਥੇ ਸਪਲਾਈ ਕਰਦੇ ਸੀ, ਕਿਉਂਕਿ this is a huge quantity, ਅੱਗੇ ਕਿਹੜੇ ਕਿਹੜੇ ਦੇ ਕੰਜ਼ਿਊਮਰ ਕੌਣ ਨੇ ਜਾਂ ਕਿੱਥੇ ਜਾਣੀ ਹੈਗੀ ਸੀ, ਉਹਦੀ ਅਸੀਂ ਜਿਹੜੀ ਹੈਗੀ ਆ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਇਹਦੇ ਵਿੱਚ।
ਸਰ, ਇਹਨਾਂ ਦੇ ਕੋਲ ਪਹਿਲਾਂ ਵੀ ਮਾਮਲੇ ਦਰਜ ਨੇ?
ਇਹਨਾਂ ਦੇ ਜਿਹੜਾ ਕ੍ਰਿਮੀਨਲ ਕੇਸ ਜਿਹੜਾ ਹੈਗਾ ਫਿਲਹਾਲ ਦਰਜ ਹੋਣਾ ਨਹੀਂ ਪਾਇਆ ਗਿਆ ਪਿੱਛੇ, ਬਟ ਫਿਰ ਵੀ ਅਸੀਂ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ ਕਿ ਕਈ ਗੱਲਾਂ ਕੋਈ ਕਈ ਵਾਰੀ ਸਾਡੇ ਤੋਂ ਦੋਸ਼ੀ ਜਿਹੜੇ ਹੁੰਦੇ ਆ ਕੰਸੀਲ ਕਰ ਦਿੰਦੇ ਆ, ਬਟ ਉਹ ਸਾਰਾ ਇਹਨਾਂ ਦਾ ਜਿਹੜਾ ਥਾਣਿਆਂ ਤੋਂ ਰਿਕਾਰਡ ਵੀ ਚੈੱਕ ਕੀਤਾ ਜਾ ਰਿਹਾ ਐਂਡ ਬਾਕੀ ਹੋਰ ਥਾਵਾਂ ਤੋਂ ਵੀ ਅਸੀਂ ਸਾਰਾ ਦੇਖ ਰਹੇ ਹਾਂ ਵੀ ਕੋਈ ਇਹਨਾਂ ਦੀ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਹੈ ਜਾਂ ਨਹੀਂ ਹੈ। ਬਟ ਹਲੇ ਤੱਕ ਦੀ ਜਿਹੜੀ ਹੈਗੀ ਤਫਤੀਸ਼ ਦੇ ਵਿੱਚ ਇਹਨਾਂ ਦੀ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਜਿਹੜੀ ਰਜਿਸਟਰਡ ਕੇਸਿਸ ਨਹੀਂ ਹੈ, ਉਹ ਕਿਉਂਕਿ ਡਿਟੇਲ 'ਚ ਕਰ ਰਹੇ ਹਾਂ। ਇੰਨੀ ਵੱਡੀ ਰਿਕਵਰੀ ਜਿਹੜੀ ਹੋਈ ਹੈ, ਇਹ ਕੋਈ ਫਸਟ ਟਾਈਮ ਜਿਹੜਾ ਕੋਈ ਕ੍ਰਿਮੀਨਲ ਉਹ ਨਹੀਂ ਕਰ ਸਕਦਾ। ਇਹਦੀ ਵੀ ਜਿਹੜੀ ਹੈਗੀ ਹੈ ਵਿਸ਼ੇਸ਼ ਤੌਰ 'ਤੇ ਅਸੀਂ ਜਾਂਚ ਕਰ ਰਹੇ ਹਾਂ। ਜਿਵੇਂ ਤੁਹਾਨੂੰ ਪਤਾ ਹੈ ਕਿ ਜਿਹੜੀ ਸਾਡੀ ਡਰਾਈਵ ਅਗੇਂਸਟ ਡਰੱਗਸ ਦੇ ਜਿਹੜੀ ਚੱਲ ਰਹੀ ਹੈ, ਸਾਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ, ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਹੈਗੀ ਹੈ ਇੱਕ ਵੱਖਰੀ ਤੇ ਵੱਡੇ ਤੌਰ ਤੇ ਇੱਕ ਐਗਜ਼ੈਂਪਲਰੀ ਮੁਹਿੰਮ ਜਿਹੜੀ ਸਟਾਰਟ ਕੀਤੀ ਗਈ ਹੈ। ਸਾਡੇ ਮਾਨਯੋਗ ਡਿਪਟੀ ਸੀਐਮ, ਸਾਡੇ ਹੋਮ ਮਿਨਿਸਟਰ ਸਾਹਿਬ ਵੱਲੋਂ ਜਿਹੜੀਆਂ ਇਹਦੇ ਸੰਬੰਧੀ ਸਾਨੂੰ ਗਾਈਡਲਾਈਨਸ ਦਿੱਤੀਆਂ ਗਈਆਂ ਕਿ ਕਿਸ ਤਰੀਕੇ ਦੇ ਨਾਲ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਕਾਬੂ ਪਾਉਣਾ ਹੈ। ਉਸ ਲੜੀ ਦੇ ਤਹਿਤ ਜਿਹੜੀ ਹੈਗੀ ਆ ਸਾਡੇ ਡਿਸਟ੍ਰਿਕਟ ਪੁਲਿਸ ਜਿਹੜੀ tarn taran ਵੱਲੋਂ ਸਾਡੇ ਅਸੀਂ ਆ ਕੇ ਸਾਰਿਆਂ ਨੂੰ ਬਰੀਫ ਕੀਤਾ ਗਿਆ ਐਂਡ ਇਹਦੇ ਵਿੱਚ ਐਸਪੀ ਮਿਸਟਰ ਜਗਜੀਤ ਸਿੰਘ ਵਾਲੀਆ, ਇਹਦੇ ਵਿੱਚ ਸਾਡੇ ਜਿਹੜੇ ਇੱਕ ਨਾਰਕੋਟਿਕ ਦੇ ਸਾਡੇ ਹੈਗੇ ਨੇ ਸੈੱਲ ਬਣੇ ਹੋਏ ਨੇ, ਉਹਨਾਂ ਨੂੰ ਵੀ ਵਾਚ ਕਰਦੇ ਆ, ਸਾਰਾ ਸੁਪਰਵਾਈਜ਼ ਕਰਦੇ ਆ।
ਤਾਂ ਇਹਨਾਂ ਦੇ ਨਾਲ ਡੀਐਸਪੀ ਜਿਹੜੇ ਹੈਗੇ ਸਾਡੇ ਸਿਟੀ ਡੀਐਸਪੀ ਡੀ ਐਂਡ ਸਾਡੇ ਜਿਹੜੇ ਸੀਆਈਏ ਐਂਡ ਪਲੱਸ ਸਾਡੇ ਜਿਹੜੇ ਇੱਕ ਜਿਹਦੇ ਵਿੱਚ ਅੱਛਾ ਜਿਨ੍ਹਾਂ ਨੇ ਕੰਮ ਕੀਤਾ ਏਐਸਆਈ ਹਰਪਾਲ ਸਿੰਘ ਐਂਡ ਸਾਡੇ ਐਸਐਚਓ ਸਿਟੀ tarn taran, ਇਹ ਸਾਰੇ ਜਿਹੜੇ ਇਹਨਾਂ ਨੂੰ ਬਰੀਫ ਕੀਤਾ ਐਂਡ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਜਿਹੜੀ ਇਸ ਦੇ ਉੱਤੇ ਵਰਕਆਊਟ ਕੀਤਾ। ਇਹਦੇ ਵਿੱਚ 2 ਵਿਅਕਤੀਆਂ ਨੂੰ ਅਸੀਂ ਜਿਹੜਾ ਅਰੈਸਟ ਕੀਤਾ, ਜਿਨ੍ਹਾਂ ਤੋਂ 15 kg ਦੀ ਜਿਹੜੀ ਓਪੀਐਮ ਹੈ ਇਹਨਾਂ ਤੋਂ ਰਿਕਵਰ ਕੀਤੀ ਆ। ਜਿਹੜੀ ਬੇਸਿਕ ਮੁੱਢਲੀ ਪੁੱਛਗਿੱਛ ਤੋਂ ਪਾਇਆ ਗਿਆ ਕਿ ਇਹ ਜਿਹੜੀ ਓਪੀਐਮ ਹੈਗੀ ਆ, ਅਫੀਮ ਹੈਗੀ ਆ, ਰਾਜਸਥਾਨ ਏਰੀਆ ਦੇ ਵਿੱਚੋਂ ਲੈ ਕੇ ਆਉਂਦੇ ਸੀ। ਇਹਨਾਂ ਦੇ ਬੈਕਵਰਡ ਐਂਡ ਜਿਹੜੇ ਫਾਰਵਰਡ ਜਿਹੜੇ ਲਿੰਕੇਜ ਹੈਗੇ ਨੇ, ਕਿੱਥੋਂ ਲੈ ਕੇ ਆਉਂਦੇ ਸੀ, ਕਿੱਥੇ ਐਗਜ਼ੈਕਟਲੀ ਇਹਨਾਂ ਨੇ ਕਿੱਥੇ ਸਪਲਾਈ ਕਰਦੇ ਸੀ, ਕਿਉਂਕਿ this is a huge quantity, ਅੱਗੇ ਕਿਹੜੇ ਕਿਹੜੇ ਦੇ ਕੰਜ਼ਿਊਮਰ ਕੌਣ ਨੇ ਜਾਂ ਕਿੱਥੇ ਜਾਣੀ ਹੈਗੀ ਸੀ, ਉਹਦੀ ਅਸੀਂ ਜਿਹੜੀ ਹੈਗੀ ਆ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਇਹਦੇ ਵਿੱਚ।
ਸਰ, ਇਹਨਾਂ ਦੇ ਕੋਈ ਪਹਿਲਾਂ ਵੀ ਮਾਮਲੇ ਦਰਜ ਨੇ?
ਇਹਨਾਂ ਦੇ ਜਿਹੜਾ ਕ੍ਰਿਮੀਨਲ ਕੇਸ ਜਿਹੜਾ ਹੈਗਾ ਫਿਲਹਾਲ ਦਰਜ ਹੋਣਾ ਨਹੀਂ ਪਾਇਆ ਗਿਆ ਪਿੱਛੇ, ਬਟ ਫਿਰ ਵੀ ਅਸੀਂ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ ਕਿ ਕਈ ਗੱਲਾਂ ਕੋਈ ਕਈ ਵਾਰੀ ਸਾਡੇ ਤੋਂ ਦੋਸ਼ੀ ਜਿਹੜੇ ਹੁੰਦੇ ਆ ਕੰਸੀਲ ਕਰ ਦਿੰਦੇ ਆ, ਬਟ ਉਹ ਸਾਰਾ ਇਹਨਾਂ ਦਾ ਜਿਹੜਾ ਥਾਣਿਆਂ ਤੋਂ ਰਿਕਾਰਡ ਵੀ ਚੈੱਕ ਕੀਤਾ ਜਾ ਰਿਹਾ ਐਂਡ ਬਾਕੀ ਹੋਰ ਥਾਵਾਂ ਤੋਂ ਵੀ ਅਸੀਂ ਸਾਰਾ ਦੇਖ ਰਹੇ ਹਾਂ ਵੀ ਕੋਈ ਇਹਨਾਂ ਦੀ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਹੈ ਜਾਂ ਨਹੀਂ ਹੈ। ਬਟ ਹਲੇ ਤੱਕ ਦੀ ਜਿਹੜੀ ਹੈਗੀ ਤਫਤੀਸ਼ ਦੇ ਵਿੱਚ ਇਹਨਾਂ ਦੀ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਜਿਹੜੀ ਰਜਿਸਟਰਡ ਕੇਸਿਸ ਨਹੀਂ ਹੈ ਉਹ, ਕਿਉਂਕਿ ਡਿਟੇਲ 'ਚ ਕਰ ਰਹੇ ਹਾਂ, ਇੰਨੀ ਵੱਡੀ ਰਿਕਵਰੀ ਜਿਹੜੀ ਹੋਈ ਹੈ, ਇਹ ਕੋਈ ਫਸਟ ਟਾਈਮ ਜਿਹੜਾ ਕੋਈ ਕ੍ਰਿਮੀਨਲ ਉਹ ਨਹੀਂ ਕਰ ਸਕਦਾ। ਇਹਦੀ ਵੀ ਜਿਹੜੀ ਹੈਗੀ ਹੈ ਵਿਸ਼ੇਸ਼ ਤੌਰ 'ਤੇ ਅਸੀਂ ਜਾਂਚ ਕਰ ਰਹੇ ਹਾਂ।